Master Cadre Punjabi, ETT Cadre Paper A, UGC NET, DSSSB Punjabi, TGT and PGT। ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਜਸਵੰਤ ਸਿੰਘ ਕੰਵਲ ਨਾਵਲਕਾਰ, ਪੰਜਾਬੀ ਨਾਵਲ ਦਾ ਬਾਬਾ ਬੋਹੜ। ਜਸਵੰਤ ਸਿੰਘ ਕੰਵਲ ਨੂੰ ਪੰਜਾਬੀ ਨਾਵਲ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ ਜੀ। ਜੇ ਪੰਜਾਬੀ ਸਾਹਿਤ ਦਾ ਬਾਬਾ ਬੋਹੜ ਪੁੱਛ ਲਿਆ ਜਾਵੇ ਤਾਂ ਸੰਤ ਸਿੰਘ ਸੇਖੋਂ ਹੈ, ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਜੇ ਪੰਜਾਬੀ ਨਾਵਲ ਦਾ ਬਾਬਾ ਬੋਹੜ ਪੁੱਛਿਆ ਜਾਵੇ ਤਾਂ ਜਸਵੰਤ ਸਿੰਘ ਕੰਵਲ ਹੈ। ਜੇ ਪੰਜਾਬੀ ਸਾਹਿਤ ਦਾ ਪੁੱਛਿਆ ਜਾਵੇ ਤਾਂ ਸੰਤ ਸਿੰਘ ਸੇਖੋਂ ਨੇ ਜੀ। ਜਸਵੰਤ ਸਿੰਘ ਕੰਵਲ ਦਾ ਜਨਮ ਕਦੋਂ ਹੋਇਆ? 27 ਜੂਨ 1919 ਨੂੰ। ਯਾਦ ਰੱਖਣਾ ਬਹੁਤ ਸੌਖਾ ਹੋ ਜਾਂਦਾ ਕਿਉਂਕਿ ਉਸ ਸਮੇਂ ਜਲਿਆਂਵਾਲੇ ਬਾਗ ਦੀ ਘਟਨਾ ਵਾਪਰੀ ਸੀ 1919 ਦੇ ਵਿੱਚ। ਪਿੰਡ ਕਿਹੜਾ ਜੀ? ਢੁੱਡੀਕੇ, ਜ਼ਿਲ੍ਹਾ ਮੋਗਾ। ਮੌਤ ਹੋਈ ਜੀ 1 ਫਰਵਰੀ 2020 ਦੇ ਵਿੱਚ। ਮਾਤਾ ਕੌਣ ਸੀ ਜੀ? ਹਰਨਾਮ ਕੌਰ। ਪਿਤਾ ਮਾਹਲਾ ਸਿੰਘ। ਪਤਨੀ, ਉਹਨਾਂ ਦੇ ਦੋ ਵਿਆਹ ਹੋਏ ਸੀ ਜੀ। ਪਹਿਲੀ ਸੀ ਮੁਖਤਿਆਰ ਕੌਰ ਤੇ ਜਸਵੰਤ ਕੌਰ ਗਿੱਲ ਦੂਜੀ ਪਤਨੀ ਸੀ। ਉਹਨਾਂ ਦੇ ਇੱਕ ਪੁੱਤਰ ਤੇ ਚਾਰ ਪੁੱਤਰੀਆਂ ਸੀ ਜੀ। ਉਹਨਾਂ ਦੀ ਪਹਿਲੀ ਪੁਸਤਕ, ਜੋ ਕਿ ਇੱਕ ਵਾਰਤਕ ਦੀ ਪੁਸਤਕ ਸੀ, ਦੋ ਤਰੀਕਾਂ ਮਿਲਦੀਆਂ ਨੇ, 1941 ਤੇ 42। ਉਹਦਾ ਨਾਮ ਕੀ ਹੈ ਜੀ? ਜੀਵਨ ਕਣੀਆਂ। ਕੀ ਨਾਮ ਹੈ ਜੀ? ਜੀਵਨ ਕਣੀਆਂ। ਤੇ ਆਖਰੀ ਕਿਤਾਬ ਪੁੱਛ ਲਿਆ ਜਾਂਦਾ ਹੈ, ਉਹਦਾ ਨਾਮ ਜੀ ਧੁਰ ਦਰਗਾਹ। ਕੀ ਨਾਮ ਹੈ ਜੀ? ਧੁਰ ਦਰਗਾਹ, ਜੋ ਕਿ ਇੱਕ ਸਵੈ ਜੀਵਨੀ ਸੀ। ਕੀ ਸੀ? ਇੱਕ ਸਵੈ ਜੀਵਨੀ ਸੀ। ਉਹਨਾਂ ਦੀ ਸਵੈ ਜੀਵਨੀ ਇੱਕ ਪੁੰਨਿਆਂ ਦਾ ਚੰਨ ਵੀ ਹੈ। ਕੀ ਹੈ ਜੀ? ਪੁੰਨਿਆਂ ਦਾ ਚੰਨ, ਜੋ ਕਿ 2007 ਦੇ ਵਿੱਚ ਆਈ। ਇੱਕ ਰੂਹ ਦੀਆਂ ਹੇਕਾਂ। ਜੇ ਜ਼ਿਆਦਾ ਇੰਪੋਰਟੈਂਟ ਪੁੱਛੀ ਜਾਂਦੀ ਹੈ ਵਾਰ-ਵਾਰ, ਉਹ ਹੈਗੀ ਹੈ ਜੀ ਪੁੰਨਿਆਂ ਦਾ ਚੰਨ 2007 ਦੇ ਵਿੱਚ। ਪਹਿਲਾ ਨਾਵਲ ਕਿਹੜਾ ਜੀ? ਸੱਚ ਨੂੰ ਫਾਂਸੀ। ਕਿਹੜਾ ਨਾਵਲ ਹੈ ਜੀ? ਸੱਚ ਨੂੰ ਫਾਂਸੀ। ਕਿੰਨੇ ਵਿੱਚ ਆਇਆ? 1947 ਵਿੱਚ। ਇਹ ਇੱਕ ਸੱਚੀ ਘਟਨਾ ਤੇ ਆਧਾਰਿਤ ਨਾਵਲ ਹੈ, ਜਿਹਦੇ ਵਿੱਚ ਇੱਕ ਪਾਤਰ ਹੁੰਦਾ ਹੈ ਕਰਮ ਸਿੰਘ। ਕਿਹੜਾ ਪਾਤਰ ਹੁੰਦਾ ਜੀ? ਕਰਮ ਸਿੰਘ। ਤੇ ਉਹਨੂੰ ਕੰਵਰ ਸਿੰਘ ਵੀ ਕਹਿ ਦਿੱਤਾ ਜਾਂਦਾ। ਉਹਦਾ ਨਾਮ ਕਈ ਥਾਵਾਂ ਤੇ ਕੰਵਰ ਸਿੰਘ ਹੁੰਦਾ ਤੇ ਕਈ ਜਗ੍ਹਾ ਤੇ ਕਰਮ ਸਿੰਘ ਮਿਲ ਜਾਂਦਾ। ਤੇ ਇੱਕ ਬੰਦਾ ਹੁੰਦਾ ਸਰਵਣ ਸਿੰਘ, ਜਿਹਦੇ ਵਿੱਚ ਨੈਤਿਕ ਆਦਰਸ਼ਵਾਦੀ ਜੀਵਨ ਪੇਸ਼ ਕੀਤਾ ਗਿਆ ਹੈ, ਜਿਹਦੇ ਵਿੱਚ ਕਰਮ ਸਿੰਘ ਹੁੰਦਾ ਸੱਚਾ ਬੰਦਾ ਤੇ ਸਰਵਣ ਸਿੰਘ ਹੁੰਦਾ ਮਾੜਾ ਬੰਦਾ।
ਤੇ ਪਾਲੀ ਜਿਹੜਾ ਕਿ ਦੂਜਾ ਰੋਮਾਂਟਿਕ ਨਾਵਲ ਹੈ, ਇਹ ਪਾਲੀ ਦੂਜਾ ਨਾਵਲ ਹੈ। ਕਿੰਨੇ ਚ ਆਇਆ? 1946 ਦੇ ਵਿੱਚ। ਇਹਦੇ ਵਿੱਚ ਕਿਸਾਨੀ ਜੀਵਨ ਦੀਆਂ ਅਨੇਕਾਂ ਔਕੜਾਂ ਦੀ ਗੱਲਬਾਤ ਕੀਤੀ ਗਈ ਹੈ। ਇਹਦੇ ਵਿੱਚ ਪਾਤਰ ਨੇ ਜੀ ਪ੍ਰਿਤਪਾਲ ਸਿੰਘ ਤੇ ਬਲਵੀਰ ਸਿੰਘ। ਕਿਹੜੇ ਕਿਹੜੇ ਪਾਤਰ ਨੇ ਜੀ? ਪ੍ਰਿਤਪਾਲ ਸਿੰਘ, ਪ੍ਰਿਤਪਾਲ ਤੇ ਬਲਵੀਰ ਸਿੰਘ। ਸਹੁਰਾ ਪਰਿਵਾਰ ਲਾਲਚੀ ਦਿਖਾਇਆ ਗਿਆ ਜੀ। ਕਿਸਾਨੀ ਜੀਵਨ ਦੀਆਂ ਔਕੜਾਂ ਵੀ ਨੇ। ਪਾਲੀ ਨਾਵਲ ਪੜ੍ਹ ਕੇ ਨਾਨਕ ਸਿੰਘ ਹੈ ਜਿਹੜਾ, ਉਹ ਜਸਵੰਤ ਸਿੰਘ ਕੰਵਲ ਨੂੰ ਆਪ ਮਿਲਣ ਆਉਂਦਾ ਹੈਗਾ। ਪੂਰਨਮਾਸੀ, ਇਹ ਅਗਲਾ ਨਾਵਲ ਹੈ ਜੀ ਪੂਰਨਮਾਸੀ। ਕਿੰਨੇ ਚ ਆਇਆ? 1949 ਦੇ ਵਿੱਚ। ਦੂਜੇ ਵਿਸ਼ਵ ਯੁੱਧ ਦੌਰਾਨ ਨਿਮਨ ਵਰਗ ਦੀ ਕਿਸਾਨੀ ਹਾਲਤ ਦਿਖਾਈ ਗਈ ਹੈ। ਦੂਜੇ ਵਿਸ਼ਵ ਯੁੱਧ ਦੌਰਾਨ ਨਿਮਨ ਵਰਗ ਪੱਧਰ ਦੀ ਕਿਸਾਨੀ ਹਾਲਤ ਦਿਖਾਈ ਗਈ ਹੈ। ਸਭ ਤੋਂ ਵੱਧ ਚਰਚਿਤ ਨਾਵਲ ਕਿਹੜਾ ਜੀ? ਉਹ ਹੈ ਪੂਰਨਮਾਸੀ। ਇਹਦੇ ਵਿੱਚ ਦੋ ਪਾਤਰ ਹੈ, ਜਿਉਣਾ ਤੇ ਕਰਮਾ। ਦੋਨੇ ਭਰਾ ਹੁੰਦੇ ਆ, ਜਿਹੜੇ ਕਿ ਆਰਥਿਕ ਹਾਲਤ ਕਮਜ਼ੋਰ ਹੋਣ ਕਾਰਨ ਅਲੱਗ-ਅਲੱਗ ਢੰਗ ਅਪਣਾਉਂਦੇ ਆ। ਜਿਉਣਾ ਜਿਹੜਾ ਆਪਣੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਲਈ ਵਿਧਵਾ ਭਾਬੀ ਹੁੰਦੀ ਹੈ ਜੀ, ਉਹਦਾ ਨਾਮ ਹੁੰਦਾ ਸੰਤੀ, ਸੰਤੀ ਦੇ ਨਾਲ ਵਿਆਹ ਕਰਵਾ ਲੈਂਦਾ ਹੈ ਤੇ ਜਿਹੜਾ ਕਰਮਾ ਹੁੰਦਾ ਹੈ, ਇਹ ਫੌਜ ਵਿੱਚ ਭਰਤੀ ਹੋ ਜਾਂਦਾ ਹੈ। ਤੇ ਅਗਲਾ ਨਾਵਲ ਹੈ ਜੀ ਰਾਤ ਬਾਕੀ ਹੈ। ਕਿੰਨੇ ਚ ਆਇਆ? 1954 ਵਿੱਚ। ਜਾਗੀਰਦਾਰੀ ਪ੍ਰਬੰਧ ਵਿਰੁੱਧ ਪੈਪਸੂ ਮੁਜ਼ਾਹਰਾ ਲਹਿਰ ਦਾ ਵੀ ਇਹਦੇ ਵਿੱਚ ਵਰਣਨ ਮਿਲਦਾ। ਪਾਤਰ ਜਿਹੜਾ ਜੀ ਮੇਨ ਚਰਨ ਸਿੰਘ। ਫਿਰ ਆ ਜਾਂਦਾ ਜੀ ਸਿਵਲ ਲਾਈਨਸ। ਇਹ ਕਿਹਦੇ ਨਾਲ ਸੰਬੰਧਿਤ ਹੈ ਜੀ? ਵਿਸ਼ਾ ਕੀ ਹੈ? ਸ਼ਹਿਰੀ ਜੀਵਨ ਦੀ ਮੱਧ ਸ਼੍ਰੇਣੀ ਨਾਲ ਸੰਬੰਧਿਤ ਨਾਵਲ ਹੈ। ਕਿਹੜੀ ਸ਼੍ਰੇਣੀ ਨਾਲ ਸੰਬੰਧਿਤ ਨਾਵਲ ਹੈ ਜੀ? ਸ਼ਹਿਰੀ ਵਰਗ ਦੀ ਮੱਧ ਸ਼੍ਰੇਣੀ ਨਾਲ। ਇਹਦੇ ਵਿੱਚ ਪਾਤਰ ਹੁੰਦਾ ਹੈ ਜੀ ਪ੍ਰਕਾਸ਼, ਗੁਰਬਚਨ ਸਿੰਘ ਗਰੇਵਾਲ, ਨਿਹਾਲ ਸਿੰਘ, ਦਰਸ਼ਨ ਕੌਰ। ਜਿਹੜਾ ਗੁਰਬਚਨ ਸਿੰਘ ਗਰੇਵਾਲ ਹੁੰਦਾ ਨਾ, ਇਹ ਲਾਲਚੀ, ਪੈਸੇ ਦੇ ਕੇ ਲਾਲਚ ਵਿੱਚ ਨਿਹਾਲ ਸਿੰਘ ਤੋਂ ਦਰਸ਼ਨ ਕੌਰ ਦਾ ਸ਼ੋਸ਼ਣ ਕਰਵਾਉਂਦਾ ਹੈ। ਰੂਪਧਾਰਾ ਕਿੰਨੇ ਚ ਆਇਆ ਜੀ? 1959 ਵਿੱਚ। ਇਹ ਔਰਤ ਦੇ ਸ਼ੋਸ਼ਣ ਨਾਲ ਸੰਬੰਧਿਤ ਹੈ। ਦੇਸ਼ ਵੰਡ ਸਮੇਂ ਜਿਹੜੇ ਔਰਤ ਦਾ ਸ਼ੋਸ਼ਣ ਹੋਇਆ, ਉਹਦੇ ਵਿਰੁੱਧ ਗੱਲਬਾਤ ਕੀਤੀ ਗਈ ਹੈ। ਕਿਸਾਨੀ ਜੀਵਨ ਦੀ ਵੀ ਥੋੜੀ ਥੋੜੀ ਝਲਕ ਇਹਦੇ ਵਿੱਚ ਮਿਲਦੀ ਹੈ। ਪਾਤਰ ਹੈਗੇ ਆ ਜਗਰੂਪ, ਮਾਲਣ, ਤੇਜੋ। ਜਿਹੜੀ ਕਿ ਸ਼ੋਸ਼ਣ ਵਿਰੁੱਧ ਆਵਾਜ਼ ਉਠਾਉਂਦੀ ਹੈ, ਉਹ ਹੈਗੀ ਨਾ ਜਗਰੂਪ। ਤੇਜੋ ਹੈ ਜਿਹੜੀ, ਇਹਦਾ ਸ਼ੋਸ਼ਣ ਕੀਤਾ ਜਾਂਦਾ ਹੈ ਜੀ ਸਹੁਰੇ ਪਰਿਵਾਰ ਵੱਲੋਂ। ਤੇ ਜਿਹੜੀ ਮਾਲਣ ਹੁੰਦੀ ਹੈ, ਇਹਦਾ ਸ਼ੋਸ਼ਣ ਕੀਤਾ ਜਾਂਦਾ ਜੀ ਪਤੀ ਵੱਲੋਂ।
ਫਿਰ ਆ ਜਾਂਦਾ ਜੀ ਹਾਣੀ। ਪਾਤਰ ਲਾਭੇ ਦਾ ਪ੍ਰੇਮ ਵੀਰੋ ਨਾਲ ਹੁੰਦਾ ਹੈ। ਇਹਦੇ ਵਿੱਚ ਪਾਤਰ ਹੁੰਦਾ ਲਾਭਾ, ਜਿਹੜਾ ਕਿ ਦਲਿਤ ਵਰਗ ਨਾਲ ਸੰਬੰਧਿਤ ਹੁੰਦੀ ਹੈ, ਵੀਰੋ ਨਾਲ ਪ੍ਰੇਮ ਹੁੰਦਾ। ਪਰ ਜਿਹੜਾ ਲਾਭਾ ਹੁੰਦਾ ਹੈ, ਜੱਟਾਂ ਦਾ ਮੁੰਡਾ ਹੁੰਦਾ ਹੈ, ਲਾਲਚ ਕਰਕੇ ਵਿਆਹ ਨਹੀਂ ਕਰਵਾਉਂਦਾ, ਕਿਉਂਕਿ ਦਹੇਜ ਦੀ ਮੰਗ ਹੁੰਦੀ ਹੈ, ਤਾਂ ਕਰਕੇ ਵੀਰੋ ਨੂੰ ਛੱਡ ਦਿੰਦਾ। ਕੌਣ ਛੱਡ ਦਿੰਦਾ ਜੀ? ਲਾਭਾ। ਫਿਰ ਆ ਜਾਂਦਾ ਭਵਾਨੀ। ਭਵਾਨੀ ਰਾਜਨੀਤਿਕ ਪਾਰਟੀਆਂ ਦੀਆਂ ਗਤੀਵਿਧੀਆਂ ਨਾਲ ਸੰਬੰਧਿਤ ਨਾਵਲ ਹੈ ਜੀ। ਇਹਦੇ ਵਿੱਚ ਹੁੰਦਾ ਪਾਤਰ ਕਰਮਜੀਤ। ਕਿਹੜਾ ਪਾਤਰ ਹੈ ਜੀ ਇਹਦੇ ਵਿੱਚ? ਕਰਮਜੀਤ। ਫਿਰ ਆ ਜਾਂਦਾ ਮਿੱਤਰ ਪਿਆਰੇ ਨੂੰ। ਮਿੱਤਰ ਪਿਆਰਾ ਇੱਕ ਨਾਟਕ ਵੀ ਹੈ, ਜਿਹੜਾ ਕਿ ਸੰਤ ਸਿੰਘ ਸੇਖੋਂ ਨੇ ਲਿਖਿਆ ਹੈ। 1972 ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ ਉਹਨੂੰ। ਤਾਂ ਉਹ ਇੱਕ ਨਾਟਕ ਹੈ ਜਿਹੜਾ ਮਿੱਤਰ ਪਿਆਰੇ ਨੂੰ ਹੈ। ਇਹ ਜਸਵੰਤ ਸਿੰਘ ਕੰਵਲ ਦਾ ਨਾਵਲ ਹੈ, ਇਹ ਯਾਦ ਰੱਖਣਾ। ਸੁਤੰਤਰਤਾ ਦੇ ਸਮੇਂ ਕਿਸਾਨੀ ਜੀਵਨ ਵਿੱਚ ਜ਼ਮੀਨ ਨੂੰ ਲੈ ਕੇ ਆ ਰਹੀਆਂ ਸਮੱਸਿਆਵਾਂ। ਸੁਤੰਤਰਤਾ ਤੋਂ ਬਾਅਦ ਗਿਰਦਾਵਰੀ ਵਗੈਰਾ ਨੂੰ ਲੈ ਕੇ, ਜੋ ਜ਼ਮੀਨ ਨੂੰ ਲੈ ਕੇ ਸਮੱਸਿਆਵਾਂ ਆ ਰਹੀਆਂ ਸੀ ਪੇਸ਼, ਉਹਦੀ ਗੱਲਬਾਤ ਕੀਤੀ ਗਈ ਹੈ ਕਿ ਨਾਵਲ ਦੇ ਵਿੱਚ ਮਿੱਤਰ ਪਿਆਰੇ ਨੂੰ। ਪਾਤਰ ਕਿਹੜੇ ਨੇ ਜੀ? ਹਾਕਮ ਸਿੰਘ, ਪ੍ਰਕਾਸ਼ ਕੌਰ ਤੇ ਤੇਜਾ ਸਿੰਘ। ਕਿਹੜਾ ਜੀ? ਤੇਜਾ ਸਿੰਘ। ਫਿਰ ਆ ਜਾਂਦਾ ਜੀ ਤਾਰੀਖ ਵੇਖਦੀ ਹੈ। ਇਹ ਤੀਜਾ ਰਾਜਨੀਤਿਕ ਸਮਾਜ ਸ਼ਾਸਤਰੀ ਨਾਵਲ ਹੈ। ਪਹਿਲਾ ਹੈਗਾ ਜੀ ਰਾਤ ਬਾਕੀ ਹੈ, ਦੂਜਾ ਆ ਜਾਂਦਾ ਜੀ ਭਵਾਨੀ। ਇਹਦੇ ਵਿੱਚ ਇੱਕ ਪਾਤਰ ਹੁੰਦਾ ਹੈ ਹਰਦੇਵ ਸਿੰਘ, ਜਿਹੜਾ ਕਿ ਬਾਹਰੋਂ ਆਉਂਦਾ ਹੈ, ਕੱਚਾ ਬੰਦਾ ਹੁੰਦਾ, ਪਾਰਟੀਆਂ ਦੀ ਭੇਟ ਚੜ ਜਾਂਦਾ, ਉਹਨੂੰ ਕੁਝ ਵੀ ਨਹੀਂ ਪਤਾ ਹੁੰਦਾ, ਪਰ ਉਹਨੂੰ ਫਸਾ ਦਿੱਤਾ ਜਾਂਦਾ, ਉਹ ਪਾਰਟੀਆਂ ਦੀ ਭੇਟ ਵਿੱਚ ਚੜ ਜਾਂਦਾ। ਫਿਰ ਆ ਜਾਂਦਾ ਜੀ ਬਰਫ਼ ਦੀ ਅੱਗ। ਇਹ ਪੱਛਮੀ ਸੱਭਿਆਚਾਰ ਨਾਲ ਸੰਬੰਧਿਤ ਨਾਵਲ ਹੈ। ਬਰਫ਼ ਦੀ ਅੱਗ ਕਿਹਦੇ ਨਾਲ ਸੰਬੰਧਿਤ ਹੈ ਜੀ? ਪੱਛਮੀ ਸੱਭਿਆਚਾਰ ਨਾਲ। ਪਾਤਰ ਹੁੰਦਾ ਦਲਵੀਰ ਸਿੰਘ, ਜਿਹੜਾ ਕਿ ਇੰਗਲੈਂਡ ਚਲਾ ਜਾਂਦਾ ਹੈਗਾ। ਲਹੂ ਦੀ ਲੋ, ਇਹ ਨਕਸਲਬਾੜੀ ਲਹਿਰ ਸਮੇਂ ਦਾ ਮਾਹੌਲ ਦਾ ਵਰਣਨ ਕੀਤਾ ਗਿਆ ਕਿ ਨਾਵਲ ਵਿੱਚ ਲਹੂ ਦੀ ਲੋ ਇੰਪੋਰਟੈਂਟ ਨਾਵਲ ਹੈ। ਇਹਦਾ ਖਰੜ ਹੈ ਜਿਹੜਾ ਸਿੰਗਾਪੁਰ ਤੋਂ ਛਪਵਾਇਆ ਸੀ, ਕਿਉਂਕਿ ਇੱਥੇ ਕੋਈ ਵੀ ਛਾਪਣ ਲਈ ਨਹੀਂ ਸੀ ਮੰਨਿਆ, ਕੋਈ ਚਾਹੁੰਦਾ ਸੀ ਕਿ ਸਾਡੀ ਦੁਕਾਨਦਾਰੀ ਬੰਦ ਹੋ ਜੇ, ਤਾਂ ਕਰਕੇ ਕਿਸੇ ਨੇ ਛਾਪਿਆ ਨਹੀਂ, ਜਿਸ ਕਰਕੇ ਇਹਨੂੰ ਸਿੰਗਾਪੁਰ ਤੋਂ ਛਪਵਾਉਣਾ ਪਿਆ ਸੀਗਾ ਜੀ। ਫਿਰ ਆ ਜਾਂਦਾ ਮਨੁੱਖਤਾ। ਮਨੁੱਖਤਾ ਦੇ ਵਿੱਚ ਆ ਜਾਂਦਾ ਹੈ, ਜ਼ਮੀਨ ਦੇ ਲਾਲਚ ਵਿੱਚ ਪਰਿਵਾਰਕ ਰਿਸ਼ਤਿਆਂ ਦੀ ਬਲੀ ਚੜ ਜਾਂਦੀ ਹੈ ਜੀ। ਸਰਦਾਰਾ ਸਿੰਘ ਤੇ ਦਰਬਾਰਾ ਸਿੰਘ ਦੋ ਭਰਾ ਹੁੰਦੇ ਨੇ, ਜਿਹੜੇ ਕਿ ਜ਼ਮੀਨ ਦੀ ਲਾਲਚ ਵਿੱਚ ਪਰਿਵਾਰਕ ਰਿਸ਼ਤੇ ਨਾਤਿਆਂ ਨੂੰ ਭੁੱਲ ਜਾਂਦੇ ਨੇ।
ਇੱਕ ਦੂਜੇ ਦੇ ਵੈਰੀ ਬਣ ਜਾਂਦੇ ਨੇ। ਐਨਿਆਂ ਵਿੱਚੋਂ ਉੱਠੋ ਸੂਰਮਾ, ਇਹ ਵੀ ਨਕਸਲਵਾਦੀ ਲਹਿਰ ਨਾਲ ਸੰਬੰਧਿਤ ਹੈ। ਤੇ ਇੱਕ ਪਹਿਲਾਂ ਜਿਹੜਾ ਕਰਕੇ ਹਟੇ ਆਪਾਂ ਜੀ, ਲਹੂ ਦੀ ਲੋਅ ਵੀ ਨਕਸਲਵਾਦੀ ਲਹਿਰ ਨਾਲ ਸੰਬੰਧਿਤ ਨਾਵਲ ਸੀ। ਫਿਰ ਆ ਜਾਂਦਾ ਤਸੱਲੀ ਦੀ ਹੰਸੋ, ਇਹਦੇ ਲਈ ਕਿੰਨੇ ਚ ਲਿਖਿਆ? 1993 ਦੇ ਵਿੱਚ। ਸਾਹਿਤ ਅਕਾਦਮੀ ਅਵਾਰਡ ਕਿੰਨੇ ਵਿੱਚ ਮਿਲਿਆ? 1993 ਦੇ ਵਿੱਚ। ਜਸਵੰਤ ਸਿੰਘ ਕੰਵਲ ਦਾ ਸਭ ਤੋਂ ਮਨਪਸੰਦੀਦਾ ਨਾਵਲ ਕਿਹੜਾ ਹੈ ਜੀ? ਤਸੱਲੀ ਦੀ ਹੰਸੋ, ਜਿਹਦੇ ਵਿੱਚ ਕਲਿੰਗ ਯੁੱਧ ਦਾ ਵੀ ਵਰਣਨ ਮਿਲਦਾ ਗਾ। ਫਿਰ ਆ ਜਾਂਦਾ ਖੂਨ ਦੇ ਸੋਹਲੇ ਗਾਵੀਏ। ਖੂਨ ਦੇ ਸੋਹਲੇ ਕੱਲਾ ਨਾਵਲ ਕਿਹਦਾ ਜੀ? ਨਾਨਕ ਸਿੰਘ ਦਾ। ਜੇ ਖੂਨ ਦੇ ਸੋਹਲੇ ਗਾਵੀਏ ਕੀ ਪੁੱਛਿਆ ਜਾਵੇ ਤਾਂ ਹੈਗਾ ਜਸਵੰਤ ਸਿੰਘ ਕੰਵਲ ਦਾ। ਇਹਦੇ ਵਿੱਚ ਧਰਮ ਯੁੱਧ ਮੋਰਚਾ, ਖਾੜਕੂ ਲਹਿਰ ਦਾ ਬਿਆਨ, ਬਲੂ ਸਟਾਰ ਆਪਰੇਸ਼ਨ ਨਾਲ ਰਿਲੇਟਡ ਹੈ ਜੀ ਇਹ, ਜਿਹਦੇ ਵਿੱਚ ਦਰਬਾਰ ਸਾਹਿਬ ਤੇ ਹਮਲੇ ਦਾ ਜ਼ਿਕਰ ਕੀਤਾ ਗਿਆ ਗਾ। ਫਿਰ ਆ ਜਾਂਦਾ ਖੂਬਸੂਰਤ ਦੁਸ਼ਮਣ, ਵਿਦੇਸ਼ਾਂ ਵਿੱਚ ਕੰਮ ਕਰ ਰਹੇ ਕਿਸਾਨੀ ਬਾਰੇ ਆ ਜੀ। ਖੂਬਸੂਰਤ ਦੁਸ਼ਮਣ ਦੇ ਵਿੱਚ, ਨਾਵਲ ਦੇ ਵਿੱਚ ਕਿਹੜੇ ਦੇਸ਼ ਦੇ ਜੀਵਨ ਉੱਪਰ ਝਾਤ ਪਾਈ ਗਈ ਹੈ ਜੀ? ਪੈਰਿਸ ਦੇ। ਲੱਦਾ ਪਰੀ ਨੇ ਚੰਨ ਉਜਾੜ ਵਿੱਚੋਂ, ਇਹਦੇ ਵਿੱਚ ਵਿਸ਼ਵਕਰਨ ਨਾਲ ਆਈ ਤਬਦੀਲੀ ਦਾ ਜ਼ਿਕਰ ਹੈ। ਮੋਸਟ ਇੰਪੋਰਟੈਂਟ ਪੁੱਛ ਲਿਆ ਜਾਂਦਾ ਹੈ ਜੀ, ਉਹਨਾਂ ਦਾ ਆਖਰੀ ਨਾਵਲ ਕਿਹੜਾ ਹੈ? ਤਾਂ ਲੱਦਾ ਪਰੀ ਨੇ ਚੰਨ ਉਜਾੜ ਵਿੱਚੋਂ। ਜੇ ਆਖਰੀ ਕਿਤਾਬ ਪੁੱਛਿਆ ਜਾਂਦਾ ਤਾਂ ਧੁਰ ਦਰਗਾਹ, ਜੋ ਕਿ 1900 ਹੈ ਜੀ, 2017 ਦੇ ਵਿੱਚ ਆਈ। ਜੇ ਆਖਰੀ ਨਾਵਲ ਪੁੱਛ ਲਿਆ ਜਾਂਦਾ ਤਾਂ ਲੱਦਾ ਪਰੀ ਨੇ ਚੰਨ ਉਜਾੜ ਵਿੱਚੋਂ। ਫਿਰ ਆ ਜਾਂਦਾ ਇੱਕ ਹੋਰ ਹੈਲਨ, ਪੱਛਮੀ ਪੰਜਾਬ ਦੀਆਂ ਅਨੇਕਾਂ ਦਿੱਕਤਾਂ ਨੂੰ ਬਿਆਨ ਕੀਤਾ ਗਿਆ ਕਿਹੜਾ ਨਾਵਲ ਦੇ ਵਿੱਚ ਜੀ? ਇੱਕ ਹੋਰ ਹੈਲਨ। ਉਹਨਾਂ ਦੇ ਹੋਰ ਨਾਮ ਕੀ ਨੇ ਜੀ? ਨਾਨਕ ਸਿੰਘ ਦਾ ਉੱਤਰਾਧਿਕਾਰੀ ਕਿਹਾ ਜਾਂਦਾ ਉਹਨਾਂ ਨੂੰ, ਪੰਜਾਬੀ ਨਾਵਲ ਦਾ ਬਾਬਾ ਬੋਹੜ ਕਿਹਾ ਜਾਂਦਾ ਜੀ। ਪਿੰਡ ਵਿੱਚ ਵੱਖ-ਵੱਖ ਸ਼੍ਰੇਣੀਆਂ ਦਾ ਵਿਰੋਧ, ਜਾਗੀਰਦਾਰੀ ਪ੍ਰਥਾ ਦੀਆਂ ਕੁਰੀਤੀਆਂ ਦਾ ਵਰਣਨ ਮਿਲਦਾ ਉਹਨਾਂ ਦੇ ਨਾਵਲ ਵਿੱਚੋਂ ਜੀ। ਮਾਰਕਸਵਾਦ ਤੋਂ ਪ੍ਰਭਾਵਿਤ ਸੀ, ਇਸਤਰੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ। ਰੂਪਧਾਰਾ, ਹਾਣੀ ਵਰਗੇ ਨਾਵਲ ਉਹਨਾਂ ਨੇ ਲਿਖਿਆ ਜੀ ਇਸਤਰੀ ਜਾਤੀ ਦੇ ਹੱਕ ਦੇ ਵਿੱਚ। ਮਾਲਵੇ ਦੇ ਪੇਂਡੂ ਜੀਵਨ ਨਾਲ ਸੰਬੰਧਿਤ ਨਾਵਲ ਵੀ ਲਿਖਿਆ ਜੀ ਉਹਨਾਂ ਨੇ। ਇਹ ਉਹਨਾਂ ਦੇ ਮੋਸਟ ਇੰਪੋਰਟੈਂਟ ਨਾਵਲ ਸੀ ਜੀ, ਜਿਨ੍ਹਾਂ ਬਾਰੇ ਆਪਾਂ ਪੜ੍ਹਿਆ ਜੀ। 1986 ਦੇ ਵਿੱਚ ਉਹਨਾਂ ਨੂੰ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਜੀ ਕਰਤਾਰ ਸਿੰਘ ਧਾਲੀਵਾਲ ਅਵਾਰਡ ਮਿਲਿਆ ਸੀ। ਉਹ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਮੀਤ ਪ੍ਰਧਾਨ ਵੀ ਇਹ ਹੈ। ਪੰਜਾਬੀ ਸਾਹਿਤ ਟਰੱਸਟ ਢੁੱਡੀਕੇ ਦੇ ਆਪ ਜਨਰਲ ਸਕੱਤਰ ਵੀ ਰਿਹਾ ਤੇ ਇੱਥੇ ਹਰ ਸਾਲ ਬਾਵਾ ਬਲਵੰਤ, ਬਲਰਾਜ ਸਾਹਨੀ, ਜਸਵੰਤ ਸਿੰਘ ਗਿੱਲ ਅਵਾਰਡ ਦਿੱਤੇ ਜਾਂਦੇ ਆ ਜੀ।